ਸਤਿ ਸ਼੍ਰੀ ਅਕਾਲ ਬਹੁਤ ਹੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ। ਅੱਜ ਆਪਾਂ ਗੱਲ ਕਰਾਂਗੇ ਤੁਹਾਡੀ ਜਮਾਤ ਛੇਵੀਂ ਵਿਸ਼ਾ ਸਮਾਜਿਕ ਵਿਗਿਆਨ ਦੀ ਤੁਹਾਡੀ WORKBOOK ਦੇ ਵਿੱਚੋਂ ਪਾਠ ਨੰਬਰ 5 ਆਪਾਂ ਅੱਜ ਹੱਲ ਕਰਾਂਗੇ ਤੁਹਾਡੇ ਲਈ, ਧਰਤੀ ਦੇ ਪਰਿਮੰਡਲ। ਠੀਕ ਹੈ, ਤੁਸੀਂ ਸਾਫ਼-ਸਾਫ਼ ਲਿਖਾਈ ਦੇ ਵਿੱਚ ਇਹਦੇ ਜਿਹੜੇ ਸਹੀ ਉੱਤਰ ਹੈਗੇ, ਉਹਨਾਂ ਨੂੰ ਆਪਣੀ WORKBOOK ਦੇ ਉੱਪਰ ਨੋਟ ਕਰਦੇ ਜਾਣਾਗਾ। ਠੀਕ ਹੈ, ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਵੇਖਣਾਗਾ ਤੇ ਇੱਕ ਇੱਕ ਉੱਤਰ ਸਹੀ ਢੰਗ ਦੇ ਨਾਲ ਤੁਸੀਂ ਲਿਖਣਾਗਾ। ਤਾਂ ਆਓ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਆਪਾਂ ਹੱਲ ਕਰਦੇ ਹਾਂ ਵਿਕਲਪੀ ਪ੍ਰਸ਼ਨ। ਠੀਕ ਹੈ, ਨੰਬਰ 1, ਸੰਸਾਰ ਦੀ ਸਭ ਤੋਂ ਡੂੰਘੀ ਖਾਈ ਮੈਰੀਨਾ ਕਿਸ ਮਹਾਸਾਗਰ ਵਿੱਚ ਸਥਿਤ ਹੈ? ਹਾਂਜੀ, ਜਿਹੜੀ ਸਭ ਤੋਂ ਡੂੰਘੀ ਖਾਈ ਹੈ ਮੈਰੀਨਾ, ਉਹ ਸਥਿਤ ਹੈ ਸ਼ਾਂਤ ਮਹਾਸਾਗਰ ਦੇ ਵਿੱਚ। ਠੀਕ ਹੈ, ਇਹਨੂੰ ਸ਼ਾਂਤ ਮਹਾਸਾਗਰ ਜਾਂ ਇਹਨੂੰ ਪ੍ਰਸ਼ਾਂਤ ਮਹਾਸਾਗਰ ਵੀ ਲਿਖਿਆ ਹੁੰਦਾ ਕਈ ਜਗ੍ਹਾ ਤੇ। ਠੀਕ ਹੈ, ਆਪਾਂ ਯਾਦ ਰੱਖਣਾਗਾ। ਨੰਬਰ 2, ਸੰਸਾਰ ਦੀ ਸਭ ਤੋਂ ਵੱਧ ਆਵਾਜਾਈ ਕਿਹੜੇ ਮਹਾਸਾਗਰ ਰਾਹੀਂ ਹੁੰਦੀ ਹੈ? ਹਾਂਜੀ, ਸੰਸਾਰ ਦੀ ਸਭ ਤੋਂ ਵੱਧ ਜਿਹੜੀ ਆਵਾਜਾਈ ਹੈਗੀ, ਉਹ ਕਿਹੜੇ ਮਹਾਸਾਗਰ ਰਾਹੀਂ ਹੁੰਦੀ ਹੈ? ਹਾਂਜੀ, ਤਾਂ ਇਹ ਹੁੰਦੀ ਹੈ ਵੀ ਅੰਧ ਮਹਾਸਾਗਰ ਦੇ ਵਿੱਚ। ਠੀਕ ਹੈ, ਸੰਸਾਰ ਦੀ ਸਭ ਤੋਂ ਵੱਧ ਆਵਾਜਾਈ ਅੰਧ ਮਹਾਸਾਗਰ ਰਾਹੀਂ ਹੁੰਦੀ ਹੈ। ਨੰਬਰ 3, ਉਹ ਛੋਟਾ ਜਿਹਾ ਧਰਤ ਟੁਕੜਾ ਜੋ ਚੁਫੇਰਿਓਂ ਪਾਣੀ ਨਾਲ ਘਿਰਿਆ ਹੁੰਦਾ ਹੈ, ਉਸ ਨੂੰ ਕੀ ਕਹਿੰਦੇ ਹੈਗੇ? ਹਾਂਜੀ, ਅਜਿਹੇ ਟੁਕੜੇ ਨੂੰ ਕਹਿੰਦੇ ਦੀਪ। ਠੀਕ ਹੈ, ਧਰਤੀ ਦਾ ਇੱਕ ਟੁਕੜਾ ਹੁੰਦਾ ਗਾ, ਪਰ ਉਹਦੇ ਆਲੇ ਦੁਆਲੇ ਚਾਰੇ ਪਾਸੇ ਪਾਣੀ ਹੁੰਦਾ, ਉਹਨੂੰ ਅਸੀਂ ਕਹਿੰਦੇ ਹਾਂ ਦੀਪ। ਨੰਬਰ 4, ਕਿਹੜੇ ਮਹਾਦੀਪ ਦੇ ਅੱਧ ਵਿਚਕਾਰੋਂ ਭੂਮੱਧ ਰੇਖਾ ਨਿਕਲਦੀ ਹੈ? ਹਾਂਜੀ, ਕਿਹੜਾ ਮਹਾਦੀਪ ਹੈ ਵੀ? ਉਹ ਮਹਾਦੀਪ ਹੈਗਾ ਅਫਰੀਕਾ। ਨੰਬਰ 5, ਦੱਖਣੀ ਧਰੁਵ ਨੇ ਕਿਸ ਮਹਾਦੀਪ ਨੂੰ ਘੇਰਿਆ ਹੋਇਆ ਹੈ? ਹਾਂਜੀ, ਦੱਖਣੀ ਧਰੁਵ ਨੇ ਅੰਟਾਰਕਟਿਕ ਮਹਾਦੀਪ ਨੂੰ ਘੇਰਿਆ ਹੈਗਾ। ਨੰਬਰ 6, ਰੌਕੀ ਪਰਬਤ ਸ਼੍ਰੇਣੀ ਕਿਸ ਮਹਾਦੀਪ ਵਿੱਚ ਸਥਿਤ ਹੈ? ਹਾਂਜੀ, ਇਹ ਸਥਿਤ ਹੈ ਵੀ ਉੱਤਰੀ ਅਮਰੀਕਾ ਦੇ ਵਿੱਚ। ਨੰਬਰ 7, ਗਲੋਬ ਉੱਪਰ ਪਾਣੀ ਨੂੰ ਕਿਹੜੇ ਰੰਗ ਨਾਲ ਦਰਸਾਇਆ ਜਾਂਦਾ ਹੈਗਾ? ਹਾਂਜੀ, ਗਲੋਬ ਦੇ ਉੱਪਰ ਪਾਣੀ ਨੂੰ ਨੀਲੇ ਰੰਗ ਨਾਲ ਦਰਸਾਇਆ ਜਾਂਦਾ। ਨੰਬਰ 8, ਹੇਠ ਲਿਖਿਆਂ ਵਿੱਚੋਂ ਕਿਹੜਾ ਥਲ ਮੰਡਲ ਦਾ ਭਾਗ ਨਹੀਂ ਹੈ? ਠੀਕ ਹੈ, ਥਲ ਮੰਡਲ ਦੀ ਗੱਲ ਕਰ ਰਿਹਾ। ਦੇਖੋ, ਪਠਾਰ ਥਲ ਮੰਡਲ ਦਾ ਭਾਗ ਹੈ, ਮੈਦਾਨ, ਦੀਪ, ਠੀਕ ਹੈ, ਪਰ ਇਹਦੇ ਵਿੱਚ ਜਿਹੜਾ ਸਮੁੰਦਰ ਹੈਗਾ ਉਹ ਥਲ ਮੰਡਲ ਦਾ ਭਾਗ ਨਹੀਂ ਹੈ। ਨੰਬਰ 9, ਕਿਸ ਥਲ ਰੂਪ ਦੀ ਸ਼ਕਲ ਮੇਜ਼ ਵਰਗੀ ਹੁੰਦੀ ਹੈ? ਹਾਂ, ਜਿਹੜੇ ਪਠਾਰ ਹੈਗੇ ਉਹਨਾਂ ਦੀ ਸ਼ਕਲ ਮੇਜ਼ ਵਰਗੀ ਹੁੰਦੀ ਹੈ। ਠੀਕ ਹੈ, ਇਹ ਨੀਚੋਂ ਤਾਂ ਪਹਾੜਾਂ ਵਾਂਗੂ ਹੁੰਦੇ ਹੈਗੇ, ਪਰ ਉੱਪਰ ਜਾ ਕੇ ਸਮਤਲ ਹੋ ਜਾਂਦੇ ਨੇ। ਠੀਕ ਹੈ, ਇਹਨਾਂ ਦੀ ਆਕ੍ਰਿਤੀ ਮੇਜ਼ ਵਰਗੀ ਹੁੰਦੀ ਹੈ। ਪ੍ਰਸ਼ਨ ਨੰਬਰ 10, ਅਫਰੀਕਾ ਮਹਾਦੀਪ ਵਿੱਚ ਕਿਹੜੀ ਪਰਬਤ ਸ਼੍ਰੇਣੀ ਹੈ? ਹਾਂਜੀ, ਅਫਰੀਕਾ ਮਹਾਦੀਪ ਦੇ ਵਿੱਚ ਇਹਨਾਂ ਚਾਰਾਂ ਦੇ ਵਿੱਚੋਂ ਕਿਹੜੀ ਪਰਬਤ ਸ਼੍ਰੇਣੀ ਪਾਈ ਜਾਂਦੀ ਹੈਗੀ? ਹਾਂਜੀ, ਤਾਂ ਉਹ ਹੈਗੀ ਐਟਲਸ। ਠੀਕ ਹੈ, ਐਟਲਸ।
ਇਸ ਤੋਂ ਬਾਅਦ ਨੰਬਰ 2 ਤੇ ਆਪਣੇ ਕੋਲ ਖਾਲੀ ਥਾਵਾਂ ਹਨ। ਤਾਂ ਪਹਿਲੀ ਖਾਲੀ ਥਾਂ ਆਪਣੀ, ਧਰਤੀ ਦੀ ਸਤਹ ਦਾ ਡੈਸ਼ ਹਿੱਸਾ ਪਾਣੀ ਨਾਲ ਢਕਿਆ ਹੈ ਜਦੋਂ ਕਿ ਡੈਸ਼ ਹਿੱਸਾ ਠੋਸ ਹੈ। ਹਾਂਜੀ, 71% ਜਿਹੜਾ ਹਿੱਸਾ ਗਾ ਧਰਤੀ ਦਾ ਉਹ ਪਾਣੀ ਨੇ ਘੇਰਿਆ ਹੈਗਾ ਤੇ 29% ਜਿਹੜਾ ਹਿੱਸਾ ਗਾ 29% ਉਹ ਘੇਰਿਆ ਹੋਇਆ ਹੈਗਾ ਥਲ ਭਾਗ ਨੇ। ਨੰਬਰ 2, ਨਾਈਟ੍ਰੋਜਨ ਦੀ ਮਾਤਰਾ ਹਵਾ ਵਿੱਚ ਡੈਸ਼ ਹੈ। ਹਾਂਜੀ, ਨਾਈਟ੍ਰੋਜਨ ਦੀ ਕਿੰਨੀ ਪਰਸੈਂਟ ਮਾਤਰਾ ਹੈ ਵੀ? 78%। ਠੀਕ ਹੈ, ਤੇ ਆਕਸੀਜਨ ਦੀ ਮਾਤਰਾ ਕਿੰਨੀ ਹੈ? 21%। ਠੀਕ, ਨਾਈਟ੍ਰੋਜਨ ਦੀ ਮਾਤਰਾ 78%, ਆਕਸੀਜਨ ਦੀ 21%। ਨੰਬਰ 3, ਹਵਾ ਨੇ ਧਰਤੀ ਨੂੰ ਇੱਕ ਡੈਸ਼ ਵਾਂਗ ਚੁਫੇਰਿਓਂ ਲਪੇਟਿਆ ਹੈ। ਹਾਂਜੀ, ਇੱਕ ਗਿਲਾਫ ਵਾਂਗ। ਠੀਕ। ਨੰਬਰ 4, ਭਾਰਤ ਦਾ ਆਧੁਨਿਕ ਖੋਜ ਕੇਂਦਰ ਮੈਤਰੀ ਡੈਸ਼ ਮਹਾਦੀਪ ਵਿੱਚ ਸਥਿਤ ਹੈ। ਹਾਂਜੀ, ਇਹ ਸਥਿਤ ਹੈਗਾ ਅੰਟਾਰਕਟਿਕ ਮਹਾਦੀਪ ਦੇ ਵਿੱਚ। ਕਿਹੜੇ ਮਹਾਦੀਪ ਦੇ ਵਿੱਚ ਸਥਿਤ ਹੈਗਾ? ਅੰਟਾਰਕਟਿਕ ਮਹਾਦੀਪ ਦੇ ਵਿੱਚ। ਨੈਕਸਟ ਨੰਬਰ 5, ਧਰਤੀ ਦਾ ਪਰਿਮੰਡਲ ਜੋ ਸਖਤ ਪੇਪੜੀ ਦਾ ਬਣਿਆ ਹੈ ਡੈਸ਼ ਅਖਵਾਉਂਦਾ ਹੈ। ਹਾਂਜੀ, ਇਹਨੂੰ ਆਪਾਂ ਕੀ ਕਹਿੰਦੇ ਵੀ? ਇਹਨੂੰ ਕਹਿੰਦੇ ਆਪਾਂ ਚਾਪੜ। ਨੰਬਰ 6, ਡੈਸ਼ ਦੂਜੇ ਨੰਬਰ ਦਾ ਵੱਡਾ ਮਹਾਦੀਪ ਹੈ। ਦੇਖੋ, ਪਹਿਲੇ ਨੰਬਰ ਤੇ ਏਸ਼ੀਆ ਹੈ ਤੇ ਦੂਜੇ ਨੰਬਰ ਤੇ ਹੈ ਅਫਰੀਕਾ। ਠੀਕ। ਨੰਬਰ 7 ਹੈ ਆਪਣੇ ਕੋਲ, ਐਲਪਸ ਪਰਬਤ ਡੈਸ਼ ਮਹਾਦੀਪ ਵਿੱਚ ਸਥਿਤ ਹੈ। ਹਾਂਜੀ, ਜਿਹੜਾ ਐਲਪਸ ਪਰਬਤ ਹੈ ਉਹ ਸਥਿਤ ਹੈ ਯੂਰਪ ਮਹਾਦੀਪ ਦੇ ਵਿੱਚ, ਯੂਰਪ। ਨੰਬਰ 8, ਡੈਸ਼ ਅਰਧ ਗੋਲੇ ਨੂੰ ਜਲ ਗੋਲਾ ਕਿਹਾ ਜਾਂਦਾ ਗਾ। ਹਾਂਜੀ, ਦੱਖਣੀ ਅਰਧ ਗੋਲੇ ਨੂੰ। ਠੀਕ ਹੈ, ਦੱਖਣੀ ਅਰਧ ਗੋਲੇ ਦੇ ਵਿੱਚ ਪਾਣੀ ਜ਼ਿਆਦਾ ਗਾ, ਇਸ ਕਰਕੇ ਇਸ ਨੂੰ ਜਲ ਗੋਲਾ ਵੀ ਕਿਹਾ ਜਾਂਦਾ ਗਾ। ਹਾਂਜੀ, ਇਸ ਤੋਂ ਬਾਅਦ ਵੀ ਹੇਠ ਲਿਖਿਆਂ ਤੇ ਸਹੀ ਗਲਤ ਦਾ ਨਿਸ਼ਾਨ ਲਗਾਓ। ਪ੍ਰਸ਼ਨ ਨੰਬਰ 3 ਹੈ ਆਪਣੇ ਕੋਲ। ਇਹਦੇ ਵਿੱਚ ਨੰਬਰ 1 ਹੈ, ਧਰਤੀ ਦੇ ਤਿੰਨ ਪਰਿਮੰਡਲ ਧਰਤੀ, ਪਾਣੀ ਅਤੇ ਹਵਾ ਹਨ। ਹਾਂਜੀ, ਇਹ ਸਹੀ ਹੈ ਵੀ ਆਪਣੇ ਕੋਲ ਪਹਿਲਾ। ਨੰਬਰ 2, ਧਰਤੀ ਦੀ ਸਤਹ ਦਾ 29% ਹਿੱਸਾ ਪਾਣੀ ਨਾਲ ਢਕਿਆ ਹੈਗਾ। ਸਹੀ ਹੈ ਵੀ ਇਹ? ਨਹੀਂ, ਇਹ ਕੀ ਹੈ? ਗਲਤ। ਦੂਜਾ ਆਪਣੇ ਕੋਲ ਗਲਤ ਹੈ। ਪਾਣੀ ਨਾਲ ਘਿਰਿਆ ਹਿੱਸਾ ਕਿੰਨਾ ਗਾ? 71% ਤੇ ਥਲ ਨਾਲ ਘਿਰਿਆ ਹਿੱਸਾ 29%। ਨੰਬਰ 3, ਸੰਸਾਰ ਵਿੱਚ ਕੁੱਲ 7 ਮਹਾਦੀਪ ਹਨ। ਹਾਂਜੀ, ਇਹ ਬਿਲਕੁਲ ਸਹੀ ਹੈ ਵੀ। ਨੰਬਰ 4, ਖੇਤਰਫਲ ਪੱਖੋਂ ਏਸ਼ੀਆ ਮਹਾਦੀਪ ਸਭ ਤੋਂ ਵੱਡਾ ਗਾ। ਇਹ ਵੀ ਸਹੀ ਹੈ।
ਨੰਬਰ 5, ਵਾਯੂਮੰਡਲ ਵਿੱਚ ਸਭ ਤੋਂ ਘੱਟ ਹਿੱਸਾ ਨਾਈਟ੍ਰੋਜਨ ਗੈਸ ਦਾ ਹੈਗਾ, ਸਹੀ ਹੈ? ਨਹੀਂ, ਇਹ ਕੀ ਹੈ ਵੀ ਆਪਣੇ ਕੋਲ? ਇਹ ਗਲਤ ਹੈ। ਨਾਈਟ੍ਰੋਜਨ ਦਾ ਹਿੱਸਾ ਸਭ ਤੋਂ ਵੱਧ ਹੈ, ਠੀਕ ਹੈ, 78%। ਨੰਬਰ 6, ਏਸ਼ੀਆ ਮਹਾਂਦੀਪ ਵਿੱਚ ਐਂਡੀਜ਼ ਪਰਬਤ ਸ਼੍ਰੇਣੀ ਸਥਿਤ ਹੈ। ਇਹ ਵੀ ਕੀ ਹੈ? ਗਲਤ ਹੈ ਆਪਣੇ ਕੋਲ। ਨੰਬਰ 7, ਰੂਸ ਸੰਸਾਰ ਦਾ ਸਭ ਤੋਂ ਵੱਡਾ ਦੇਸ਼ ਹੈ। ਹਾਂਜੀ, ਇਹ ਸਹੀ ਹੈ ਵੀ। ਉੱਤਰੀ ਅਰਧਗੋਲੇ ਨੂੰ ਜਲਗੋਲਾ ਕਿਹਾ ਜਾਂਦਾ ਹੈ, ਸਹੀ ਹੈ? ਨਹੀਂ, ਗਲਤ ਹੈ। ਕਿਹੜੇ ਅਰਧਗੋਲੇ ਨੂੰ ਕਿਹਾ ਜਾਂਦਾ ਹੈ? ਦੱਖਣੀ ਅਰਧਗੋਲੇ ਨੂੰ। ਉੱਪਰ ਹੀ ਆਪਾਂ ਗੱਲ ਕਰਕੇ ਆਏ ਪਹਿਲਾਂ, ਹੈ ਨਾ? ਹਾਂਜੀ, ਇਸ ਤੋਂ ਬਾਅਦ ਆ ਗਈ ਵੀ ਆਪਣੇ ਕੋਲ ਸਹੀ ਮਿਲਾਨ ਕਰੋ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਹੈ ਆਪਣੇ ਕੋਲ ਸਭ ਤੋਂ ਵੱਡਾ ਮਹਾਂਦੀਪ। ਹਾਂਜੀ, ਸਭ ਤੋਂ ਵੱਡਾ ਮਹਾਂਦੀਪ ਹੈ ਵੀ ਏਸ਼ੀਆ, ਤੇ ਅਗਰ ਤੁਹਾਨੂੰ ਸਭ ਤੋਂ ਛੋਟਾ ਪੁੱਛਿਆ ਜਾਵੇ ਫਿਰ ਆਪਾਂ ਲਿਖਾਂਗੇ ਆਸਟ੍ਰੇਲੀਆ। ਨੰਬਰ 2, ਸੰਸਾਰ ਦਾ ਸਭ ਤੋਂ ਛੋਟਾ ਦੇਸ਼। ਹਾਂਜੀ, ਸਭ ਤੋਂ ਛੋਟਾ ਦੇਸ਼ ਹੈ ਵੀ ਵੈਟੀਕਨ ਸਿਟੀ। ਅੰਟਾਰਕਟਿਕ ਮਹਾਂਦੀਪ, ਅੰਟਾਰਕਟਿਕ ਮਹਾਂਦੀਪ ਨੂੰ ਚਿੱਟਾ ਮਹਾਂਦੀਪ ਕਹਿੰਦੇ ਕਿਉਂਕਿ ਇਹ ਹਮੇਸ਼ਾ ਬਰਫ਼ ਨਾਲ ਢਕਿਆ ਰਹਿੰਦਾ ਹੈਗਾ ਜ਼ਿਆਦਾਤਰ। ਸ਼ਾਂਤ ਮਹਾਸਾਗਰ, ਸ਼ਾਂਤ ਮਹਾਸਾਗਰ ਦੇ ਵਿੱਚ ਮੈਰੀਨਾ ਖਾਈ ਪਾਈ ਜਾਂਦੀ ਹੈਗੀ। ਮਹਾਸਾਗਰ ਕੀ ਹੈ ਇਹਨਾਂ ਦੇ ਵਿੱਚੋਂ? ਆਰਕਟਿਕ ਇੱਕ ਮਹਾਸਾਗਰ ਹੈ। ਠੀਕ ਹੈ, ਤਾਂ ਇਹ ਆਪਣੇ ਮਿਲਾਨ ਸੀ। ਤੁਸੀਂ ਸਾਫ਼-ਸਾਫ਼ ਲਿਖਾਈ ਦੇ ਵਿੱਚ ਨੋਟ ਕਰ ਲਿਓ ਆਪਣੀ ਨੋਟ WORKBOOK ਤੇ। ਨੈਕਸਟ ਹੈ ਵੀ ਆਪਣੇ ਕੋਲ ਮਾਈਂਡ ਮੈਪ ਪੂਰਾ ਕਰੋ। ਠੀਕ ਹੈ, ਕਾਹਦੇ ਨਾਲ ਰਿਲੇਟਡ ਮਾਈਂਡ ਮੈਪ ਹੈ ਵੀ? ਇਹ ਰਿਲੇਟਡ ਹੈ ਸਾਡੇ ਮਹਾਂਦੀਪਾਂ ਨਾਲ, ਜਿਹੜੇ ਮਹਾਂਦੀਪ ਹੈਗੇ, ਠੀਕ ਹੈ, ਉਹਨਾਂ ਨਾਲ ਰਿਲੇਟਡ ਮਹਾਂਦੀਪ ਮਾਈਂਡ ਮੈਪ ਹੈ। ਸਭ ਤੋਂ ਪਹਿਲਾਂ ਦੇਖੋ ਅਫਰੀਕਾ ਸਾਨੂੰ ਦਿੱਤਾਗਾ, ਯੂਰਪ ਵੀ ਦਿੱਤਾਗਾ, ਤਾਂ ਅਫਰੀਕਾ ਤੋਂ ਪਹਿਲਾਂ ਕਿਹੜਾ ਆ ਜਾਏਗਾ ਸਾਡੇ ਕੋਲ? ਏਸ਼ੀਆ। ਠੀਕ ਹੈ, ਏਸ਼ੀਆ ਹੋ ਗਿਆ, ਅਫਰੀਕਾ ਹੋ ਗਿਆ। ਠੀਕ ਹੈ, ਇਸ ਤੋਂ ਬਾਅਦ ਜਿਹੜੇ ਸਾਡੇ ਕੋਲ ਰਹਿ ਗਏ ਦੋ ਵੀ, ਇੱਥੇ ਤੁਸੀਂ ਲਿਖੋ ਪਹਿਲਾਂ ਉੱਤਰੀ ਅਮਰੀਕਾ, ਉੱਤਰੀ ਅਮਰੀਕਾ, ਠੀਕ ਹੈ, ਤੇ ਇਹਦੇ ਵਿੱਚ ਲਿਖੋ ਤੁਸੀਂ ਦੱਖਣੀ ਅਮਰੀਕਾ। ਦੋ ਮਹਾਂਦੀਪ ਨੇ ਨਾ, ਇੱਕ ਉੱਤਰੀ ਅਮਰੀਕਾ ਦਾ, ਦੂਜਾ ਦੱਖਣੀ ਅਮਰੀਕਾ। ਠੀਕ, ਦੇਖੋ ਕਿੰਨੇ ਹੋ ਗਏ ਆਪਣੇ ਕੋਲ ਵੀ? ਯੂਰਪ ਹੋ ਗਿਆ, ਆਪਾਂ ਪਹਿਲੇ ਤਾਂ ਯੂਰਪ ਰਿਹਾ, ਫਿਰ ਅਫਰੀਕਾ, ਫਿਰ ਉੱਤਰੀ ਅਮਰੀਕਾ, ਫਿਰ ਸੌਰੀ ਪਹਿਲੇ ਚ ਏਸ਼ੀਆ, ਅਫਰੀਕਾ, ਉੱਤਰੀ ਅਮਰੀਕਾ, ਯੂਰਪ, ਦੱਖਣੀ ਅਮਰੀਕਾ। ਹੁਣ ਰਹਿ ਗਏ ਆਪਣੇ ਕੋਲ ਦੋ। ਠੀਕ ਹੈ, ਇਹਦੇ ਵਿੱਚ ਤੁਸੀਂ ਭਰੋ ਅੰਟਾਰਕਟਿਕ ਇੱਕ ਦਾ, ਅੰਟਾਰਕਟਿਕ, ਤੇ ਇਹਦੇ ਵਿੱਚ ਤੁਸੀਂ ਭਰੋ ਆਸਟ੍ਰੇਲੀਆ, ਆਸਟ੍ਰੇਲੀਆ, ਠੀਕ ਹੈ। ਇਹ ਆਪਣੇ 7 ਮਹਾਦੀਪ ਹੋ ਗਏ, ਅੰਟਾਰਕਟਿਕ, ਆਸਟ੍ਰੇਲੀਆ, ਏਸ਼ੀਆ, ਅਫਰੀਕਾ, ਉੱਤਰੀ ਅਮਰੀਕਾ, ਯੂਰਪ, ਦੱਖਣੀ ਅਮਰੀਕਾ, ਅੰਟਾਰਕਟਿਕ, ਆਸਟ੍ਰੇਲੀਆ। ਇਹ ਆਪਣੇ 7 ਮਹਾਦੀਪ ਹੈਗੇ। ਤੇ ਇਹਨਾਂ ਦੇ ਵਿੱਚੋਂ ਅਗਰ ਤੁਹਾਨੂੰ ਸਭ ਤੋਂ ਵੱਡਾ ਪੁੱਛਿਆ ਜਾਵੇ ਤਾਂ ਸਭ ਤੋਂ ਵੱਡਾ ਜਿਹੜਾ ਮਹਾਦੀਪ ਹੈਗਾ ਸਾਡੇ ਕੋਲ, ਉਹ ਹੈਗਾ ਏਸ਼ੀਆ। ਅਗਰ ਆਪਾਂ ਨਕਸ਼ੇ ਦੇ ਉੱਪਰ ਇਹਨੂੰ ਵੇਖੀਏ ਤਾਂ ਸਭ ਤੋਂ ਵੱਡਾ ਹੈ ਸਾਡੇ ਕੋਲ ਏਸ਼ੀਆ ਮਹਾਦੀਪ, ਠੀਕ ਹੈ, ਆਹ ਵਾਲਾ ਸਾਰਾ। ਤੇ ਸਭ ਤੋਂ ਛੋਟਾ ਹੈ ਵੀ ਆਸਟ੍ਰੇਲੀਆ। ਸਭ ਤੋਂ ਵੱਡਾ ਮਹਾਦੀਪ ਏਸ਼ੀਆ ਤੇ ਸਭ ਤੋਂ ਛੋਟਾ ਆਸਟ੍ਰੇਲੀਆ। ਤਾਂ ਜਿਹੜਾ ਸੰਸਾਰ ਦਾ ਨਕਸ਼ਾ ਹੈਗਾ, ਇਹ ਤੁਹਾਨੂੰ ਭਰਨਾ ਆਉਣਾ ਚਾਹੀਦਾ ਹੈਗਾ। ਇਹਦੇ ਵਿੱਚ 7 ਮਹਾਦੀਪ ਹੈਗੇ। ਜੇ ਆਪਾਂ ਗੱਲ ਕਰੀਏ, ਏਸ਼ੀਆ ਹੋ ਗਿਆ ਸਾਡੇ ਕੋਲ, ਯੂਰਪ ਹੋ ਗਿਆ, ਅਫਰੀਕਾ, ਉੱਤਰੀ ਅਮਰੀਕਾ, ਦੱਖਣੀ ਅਮਰੀਕਾ, ਆਸਟ੍ਰੇਲੀਆ। ਦੇਖੋ, 6 ਤਾਂ ਇਹ ਹੋ ਗਏ, ਠੀਕ ਹੈ। ਇੱਕ ਸਾਡੇ ਕੋਲ ਨੀਚੇ ਆ ਗਿਆ ਅੰਟਾਰਕਟਿਕਾ। ਤਾਂ ਸਾਡੇ ਕੋਲ 7 ਮਹਾਦੀਪ ਹਨ। ਲੇਕਿਨ ਲਿਖਿਆ ਵੀ ਸੰਸਾਰ ਦੇ 7 ਮਹਾਦੀਪਾਂ ਵਿੱਚੋਂ ਏਸ਼ੀਆ ਸਭ ਤੋਂ ਵੱਡਾ ਹੈ, ਆਸਟ੍ਰੇਲੀਆ ਮਹਾਦੀਪ ਸਭ ਤੋਂ ਛੋਟਾ ਮਹਾਦੀਪ ਹੈਗਾ, ਠੀਕ ਹੈ। ਧਰਤੀ ਦੇ 4 ਮਹਾਸਾਗਰਾਂ ਵਿੱਚੋਂ ਪ੍ਰਸ਼ਾਂਤ ਮਹਾਸਾਗਰ ਸਭ ਤੋਂ ਵੱਡਾ ਤੇ ਡੂੰਘਾ ਹੈਗਾ ਤੇ ਆਰਕਟਿਕ ਮਹਾਸਾਗਰ ਸਭ ਤੋਂ ਛੋਟਾ ਤੇ ਘੱਟ ਡੂੰਘਾ ਹੈਗਾ, ਠੀਕ ਹੈ। ਯਾਨੀ ਕਿ ਇਹਦੇ ਵਿੱਚ ਤੁਹਾਡੇ ਛੋਟੇ ਅਤੇ ਵੱਡੇ ਵੀ ਹੋ ਗਏ। ਸਭ ਤੋਂ ਵੱਡਾ ਮਹਾਦੀਪ ਏਸ਼ੀਆ, ਸਭ ਤੋਂ ਛੋਟਾ ਆਸਟ੍ਰੇਲੀਆ, ਸਭ ਤੋਂ ਵੱਡਾ ਸਾਗਰ ਪ੍ਰਸ਼ਾਂਤ ਮਹਾਸਾਗਰ ਤੇ ਸਭ ਤੋਂ ਡੂੰਘਾ ਵੀ, ਤੇ ਆਰਕਟਿਕ ਸਭ ਤੋਂ ਛੋਟਾ ਮਹਾਸਾਗਰ, ਠੀਕ ਹੈ। ਤਾਂ ਦੇਖੋ, ਆਪਾਂ ਫਿਲ ਕਰ ਦਿਆਂਗੇ। ਮਹਾਦੀਪ ਮੈਂ ਤੁਹਾਨੂੰ ਕਰਵਾਤੇ ਸੀ, ਠੀਕ ਹੈ। ਇੱਕ ਤੁਸੀਂ ਇਹ ਵੀ ਦੇਖ ਲਓ ਵੀ ਮਹਾਸਾਗਰ ਆਹ ਵਾਲਾ ਜਿਹੜਾ, ਇਹਨੂੰ ਅਸੀਂ ਬੋਲਦੇ ਹਾਂ ਪ੍ਰਸ਼ਾਂਤ ਮਹਾਸਾਗਰ, ਠੀਕ ਹੈ। ਅਫਰੀਕਾ ਤੇ ਦੱਖਣੀ ਅਮਰੀਕਾ ਦੇ ਵਿਚਕਾਰ ਵਾਲਾ ਅੰਧ ਮਹਾਸਾਗਰ, ਠੀਕ। ਇਸ ਸਾਈਡ ਤੇ ਪ੍ਰਸ਼ਾਂਤ ਮਹਾਸਾਗਰ ਆ ਗਿਆ ਆਪਣੇ ਕੋਲ, ਤੇ ਭਾਰਤ ਦੇ ਨੀਚੇ ਵਾਲਾ ਜਿਹੜਾ ਆਹ ਭਾਗ ਹੈਗਾ, ਇੱਥੇ ਹਿੰਦ ਮਹਾਸਾਗਰ ਆ ਗਿਆ ਸਾਡੇ ਕੋਲ, ਠੀਕ ਹੈ। ਉੱਪਰ ਵਾਲਾ ਜਿਹੜਾ ਆਹ ਵਾਲਾ ਏਰੀਆ ਵੀ, ਇਹ ਹੈਗਾ ਸਾਡੇ ਕੋਲ ਆਰਕਟਿਕ ਮਹਾਸਾਗਰ, ਠੀਕ ਹੈ। ਇਹ ਚਾਰ ਆਪਣੇ ਕੋਲ ਮਹਾਸਾਗਰ ਹੋ ਗਏ। ਇਹ ਆਪਾਂ ਨਕਸ਼ੇ ਦੇ ਵਿੱਚ ਭਰਦੇ ਹਾਂ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ 7 ਮਹਾਦੀਪਾਂ ਦੀ ਗੱਲ ਕਰਦੇ ਹਾਂ। ਇਹਦੇ ਵਿੱਚੋਂ ਆਪਾਂ ਕੋਸ਼ਿਸ਼ ਕਰਾਂਗੇ ਵੱਖਰੇ ਵੱਖਰੇ ਕਲਰ ਯੂਜ਼ ਕਰਨ ਦੀ ਇਹਦੇ ਵਿੱਚ। ਸਭ ਤੋਂ ਪਹਿਲਾਂ ਦੇਖੋ, ਆਹ ਵਾਲਾ ਜਿਹੜਾ ਤੁਹਾਨੂੰ ਔਰੇਂਜ ਕਲਰ ਦਾ ਭਾਗ ਦਿਖਾਈ ਦੇ ਰਿਹਾ ਕਾਫੀ ਵੱਡਾ, ਠੀਕ ਹੈ, ਤਾਂ ਇਹ ਹੈ ਸਾਡੇ ਕੋਲ ਏਸ਼ੀਆ ਮਹਾਦੀਪ, ਠੀਕ ਹੈ। ਇਹਦੇ ਵਿੱਚ ਤੁਸੀਂ ਲਿਖੋ ਏਸ਼ੀਆ ਠੀਕ ਹੈ, ਮੈਂ ਮਹਾਦੀਪ ਨਹੀਂ ਲਿਖਾਂਗਾ ਪਰ ਤੁਸੀਂ ਲਿਖੋਗੇ ਨਾਲ, ਏਸ਼ੀਆ ਮਹਾਦੀਪ। ਠੀਕ ਹੈ, ਇਸ ਤੋਂ ਬਾਅਦ ਤੁਹਾਨੂੰ ਇੱਕ ਰੈੱਡ ਕਲਰ ਦਾ ਦਿਖਾਈ ਦੇ ਰਿਹਾ ਹੈਗਾ ਵੀ, ਠੀਕ ਹੈ, ਇਹਦੇ ਵਿੱਚ ਤੁਸੀਂ ਲਿਖੋ ਯੂਰਪ। ਠੀਕ ਹੈ, ਕੀ ਲਿਖਣਾ ਹੈ ਇੱਥੇ? ਯੂਰਪ। ਰੈੱਡ ਕਲਰ ਦੇ ਵਿੱਚ ਹੀ ਲਿਖਿਓ ਯੂਰਪ ਮਹਾਦੀਪ। ਠੀਕ ਹੈ, ਇਸ ਤੋਂ ਬਾਅਦ ਤੁਹਾਨੂੰ ਇੱਕ ਯੈਲੋ ਕਲਰ ਦਾ ਦਿਖਾਈ ਦੇ ਰਿਹਾ ਹੈਗਾ ਵੀ, ਠੀਕ ਹੈ, ਇਹਨੂੰ ਤੁਸੀਂ ਲਿਖੋਗੇ ਅਫਰੀਕਾ, ਅਫਰੀਕਾ ਮਹਾਦੀਪ। ਤਿੰਨ ਹੋ ਗਏ, ਏਸ਼ੀਆ, ਯੂਰਪ ਤੇ ਅਫਰੀਕਾ। ਇਸ ਤੋਂ ਬਾਅਦ ਦੇਖੋ ਸਾਡੇ ਕੋਲ ਦੋ ਆਹ ਵਾਲੇ ਆ ਗਏ ਵੀ, ਠੀਕ ਹੈ, ਇਹ ਦੋ ਹੈਗੇ। ਤਾਂ ਉੱਪਰ ਵਾਲੇ ਦਾ ਨਾਮ ਹੈਗਾ ਵੀ ਉੱਤਰੀ ਅਮਰੀਕਾ। ਠੀਕ ਹੈ, ਆਹ ਇਹਦੇ ਵਾਲੇ ਦਾ ਨਾਮ ਹੈਗਾ ਉੱਤਰੀ ਅਮਰੀਕਾ। ਠੀਕ ਹੈ, ਤੇ ਹੇਠਾਂ ਵਾਲਾ ਜਿਹੜਾ ਇਹਦਾ ਨਾਮ ਹੈਗਾ ਦੱਖਣੀ ਅਮਰੀਕਾ। ਠੀਕ, ਉੱਤਰੀ ਅਮਰੀਕਾ ਤੇ ਦੱਖਣੀ ਅਮਰੀਕਾ। ਹਾਂਜੀ, ਦੋ ਰਹਿ ਗਏ ਆਪਣੇ ਕੋਲ ਵੀ। ਆਹ ਵਾਲਾ ਜਿਹੜਾ ਏਰੀਆ ਹੈਗਾ, ਇਹਦਾ ਮਹਾਦੀਪ ਹੈਗਾ, ਇਹਦਾ ਨਾਮ ਹੈਗਾ ਆਸਟ੍ਰੇਲੀਆ। ਠੀਕ ਹੈ, ਇਹ ਸਭ ਤੋਂ ਛੋਟਾ ਮਹਾਦੀਪ ਹੈਗਾ। ਇਸ ਤੋਂ ਬਾਅਦ ਦੇਖੋ ਆਹ ਵਾਲਾ ਜਿਹੜਾ ਤੁਹਾਨੂੰ ਨੀਲੇ ਕਲਰ ਦਾ ਦਿਖਾਈ ਦੇ ਰਿਹਾ ਹੈਗਾ ਵੀ, ਇਹਦਾ ਨਾਮ ਹੈਗਾ ਅੰਟਾਰਕਟਿਕ, ਜਿਹਨੂੰ ਅਸੀਂ ਚਿੱਟਾ ਮਹਾਦੀਪ ਵੀ ਬੋਲਦੇ ਹਾਂਗੇ। ਠੀਕ ਹੈ, ਤਾਂ ਇਹ ਆਪਣੇ 7 ਮਹਾਦੀਪ ਹੋ ਗਏ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਮਹਾਸਾਗਰਾਂ ਦੀ। ਠੀਕ ਹੈ, ਸਭ ਤੋਂ ਪਹਿਲਾਂ ਉੱਪਰੋਂ ਚੱਲਦੇ ਆਂਗੇ। ਆ ਇੱਥੇ ਦੇਖੋ, ਇੱਥੇ ਵਾਲਾ ਜਿਹੜਾ ਵੀ ਇਹਦਾ ਨਾਮ ਹੈਗਾ ਆਰਕਟਿਕ ਮਹਾਸਾਗਰ। ਠੀਕ ਹੈ, ਆਰਕਟਿਕ ਮਹਾਸਾਗਰ, ਆਰਕਟਿਕ ਮਹਾਸਾਗਰ। ਠੀਕ, ਹੁਣ ਵੇਖੋ ਇਸ ਤੋਂ ਬਾਅਦ ਆਪਾਂ ਭਰਾਂਗੇ ਪ੍ਰਸ਼ਾਂਤ ਜਾਂ ਸ਼ਾਂਤ ਮਹਾਸਾਗਰ। ਠੀਕ ਹੈ, ਆਹ ਵਾਲਾ ਜਿਹੜਾ ਸਾਰਾ ਹੈਗਾ ਇਸ ਸਾਈਡ ਤੇ, ਇਹ ਸਾਰਾ ਸ਼ਾਂਤ ਮਹਾਸਾਗਰ ਹੈਗਾ। ਠੀਕ ਹੈ, ਆਹ ਵਾਲਾ ਵੀ ਆਹ ਇਸ ਸਾਈਡ ਤੇ ਵੀ ਸਾਰਾ ਸ਼ਾਂਤ ਮਹਾਸਾਗਰ ਹੈਗਾ। ਹੋ ਗਿਆ, ਦੋ ਹੋ ਗਏ ਸਾਡੇ ਕੋਲ। ਇਸ ਦੇ ਵਿੱਚ ਦੇਖੋ ਵੀ ਤਾਂ ਤੁਸੀਂ ਅਫਰੀਕਾ ਅਤੇ ਉੱਤੇ ਦੱਖਣੀ ਅਮਰੀਕਾ ਦੇ ਵਿਚਾਲੇ ਜਿਹੜਾ ਮਹਾਸਾਗਰ ਹੈਗਾ, ਇਹਨੂੰ ਅਸੀਂ ਬੋਲ ਦਿਆਂਗੇ ਅੰਧ ਮਹਾਸਾਗਰ। ਠੀਕ ਹੈ, ਅੰਧ ਮਹਾਸਾਗਰ। ਠੀਕ ਹੈ, ਇਸ ਤੋਂ ਬਾਅਦ ਜਿਹੜਾ ਰਹਿ ਗਿਆ ਆਪਣੇ ਕੋਲ ਆਹ ਵਾਲਾ ਵਿਚਕਾਰ, ਠੀਕ ਹੈ, ਆਹ ਵਾਲਾ ਸਾਰਾ, ਇਹਨੂੰ ਅਸੀਂ ਲਿਖ ਦਿਆਂਗੇ ਹਿੰਦ ਮਹਾਸਾਗਰ, ਹਿੰਦ ਮਹਾਸਾਗਰ, ਠੀਕ ਹੈ। ਉੱਪਰ ਆਪਾਂ ਲਿਖਿਆ ਸੀ ਆਰਕਟਿਕ, ਫਿਰ ਸ਼ਾਂਤ ਮਹਾਸਾਗਰ ਦੋਨਾਂ ਸਾਈਡਾਂ ਤੇ, ਫਿਰ ਅੰਧ ਮਹਾਸਾਗਰ ਤੇ ਹਿੰਦ ਮਹਾਸਾਗਰ, ਠੀਕ ਹੈ। ਇਹ ਆਪਣੇ ਕੋਲ ਮਹਾਸਾਗਰ, ਠੀਕ। ਤਾਂ ਇਹ ਆਪਣੇ ਕੋਲ ਪਾਠ ਨੰਬਰ 5 ਸੀ ਜਿਹੜਾ ਆਪਾਂ ਤੁਹਾਡੇ ਲਈ ਹੱਲ ਕੀਤਾ ਹੈਗਾ, ਠੀਕ ਹੈ। ਤੁਸੀਂ ਵੀ ਸਾਫ਼-ਸਾਫ਼ ਲਿਖਾਈ ਦੇ ਵਿੱਚ ਆਪਣੀ WORKBOOK ਦੇ ਉੱਪਰ ਇਹਨੂੰ ਨੋਟ ਕਰਨਾਗਾ ਤੇ ਕੋਸ਼ਿਸ਼ ਕਰਨੀ ਅਸੀਂ ਇਹਨੂੰ ਨਾਲ ਦੀ ਨਾਲ ਯਾਦ ਵੀ ਕਰਦੇ ਰਹੀਏ, ਠੀਕ ਹੈ। ਆਪਾਂ ਜਲਦੀ ਜਿਹੜਾ ਤੁਹਾਡਾ ਨੈਕਸਟ ਟੌਪਿਕ ਹੈ ਬੇਟਾ, ਉਹ ਤੁਹਾਡੇ ਲਈ ਸੋਲਵ ਕਰਾਂਗੇ। ਤਦ ਤੱਕ ਦੇ ਲਈ ਤੁਸੀਂ ਹੁਣ ਤੱਕ ਦੇ ਜਿੰਨੇ ਵੀ ਟੌਪਿਕ ਆਪਾਂ ਹੱਲ ਕੀਤੇ ਹੈਗੇ, ਉਹਨਾਂ ਨੂੰ ਵੇਖ ਕੇ ਆਪਣੀ WORKBOOK ਪੂਰੀ ਕਰੋ। ਓਕੇ ਬੇਟਾ, thank you.